ਇਹ ਤਾਂ ਵੀ ਜਾ ਰਹੇ ਸੀਗਾ ਲੱਕੜ ਵਾਢਰੇ ਸੀਗਾ ਲੱਕੜ ਦੇ ਕਟਾਈ ਸੀਗਾ ਤੇ ਆ ਜੀ ਬੇੜੀ ਸੀਗਾ ਉਹਨਾਂ ਦੀ ਉਹ ਬੇੜੀ ਨੂੰ ਪਰੋਂ ਲਿਆਉਣ ਜਾ ਰਹੇ ਸੀਗਾ ਜਿਆਦਾ ਵਾਹ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ ਉਥੋਂ ਫੜਦੇ ਆ ਮੈਂ ਮਜਰੀ ਗੁਜਰੀ ਵਗੈਰਾ ਤੇ ਉਹ ਖੱਡੇ ਸੀ ਖੱਡੇ ਚ ਕਾਫੀ ਇਸਰ ਕੇ ਖੱਡੇ ਡਿੱਗ ਕੇ ਹਰੂ ਉੱਠਣੇ 9:30 ਵਜੇ ਕੋਈ ਬੋਲਦੇ ਕਿ ਆ ਜਾਵਾਂਗੇ ਅਸੀਂ ਇਹ ਕੰਡੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਹੀਆਂ ਖਬਰਾਂ ਆਉਣ ਵਾਲੇ ਦਿਨਾਂ ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਜਦੋਂ ਬਰਸ਼ਾਤੀ ਦਿਨ ਹੁੰਦੇ ਆ ਜਾ ਕੇ ਇਹ ਹੋਰ ਪਰਿਵਾਰਾਂ ਦੇ ਜਾਨੀ ਵਾਲੀ ਨੁਕਸਾਨ ਹੁੰਦਾ ਰਹਿੰਦਾ ਇਸ ਲਈ ਇਹਨਾਂ ਦੇ ਰਿਆਵਾ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤਾ ਜਾਣਾ ਪਿੰਡਾਂ ਨੂੰ ਕੋਈ ਇਹੋ ਜਿਹੀ ਘਟਨਾ ਵਾਪਰੀਏ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ ਤੁਰੰਤ ਹਾਸਲ ਜਗ੍ਹਾ ਤੇ ਪਹੁੰਚੇ ਜਾਣ ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ ਪਹਿਲਾਂ ਨਹਿਰੀ ਵਿਭਾਗ ਹੀ ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਦੰਗਲਾਤ ਵਿਭਾਗ ਤੇ ਇੱਥੇ ਹੀ ਬਕਾਇਦਾ ਰੈਸਟ ਹਾਊਸ ਬਣਿਆ ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਤੁਸੀ ਦਾ ਦੇਖਰੇਖ ਕਰਨਾ ਨਹਿਰਾਂ ਦੇ ਕੰਢਿਆਂ ਦੀ ਦੇਖਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ ਤੇ ਕੋਈ ਹਾਸਾਬ ਆਪ ਵਰਦਾ ਹੋਈ ਤਾਂ ਉਹਨਾਂ ਨਾਲ ਸੰਪਰਕ ਕਰਦੇ ਪਿੰਡਾਂ ਵਾਲੇ ਅੱਜ ਕੱਲ ਉਹ ਖਤਮ ਕਰ ਦਿੱਤਾ ਗਿਆ ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹੋ ਸੀ ਉਹਨਾਂ 'ਚ ਕਮ ਸਕ ਕਮ ਇੱਕ ਟੀਮਾਂ ਰੱਖੀਆਂ ਜਾਣ ਉਹਨਾਂ ਦਾ ਓਨ ਡੈਟ ਤੇ ਜਦੋਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਅਦਾ ਹੁੰਦਾ ਉਹਨਾਂ ਦਿਨਾਂ 'ਚ ਜਿਹੜੇ ਸਪੈਸ਼ਲੀ ਉੱਥੇ ਰਹਿਣ ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀਆਂ ਆਮਦਨੀਆਂ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ ਅਜੋ ਇਹ ਜੇ ਕਰਨਾ ਤੋਂ ਬਚਿਆ ਜਾ ਸਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ ਕੋਤਾ ਫੋਨ ਨੂੰ ਵੀ